ਇਸ ਵਾਰੀ ਅਸੀਂ ਸਭ ਤੋਂ ਵੱਡਾ ਐਲਾਨ ਇਹ ਕੀਤਾ ਸੀ ਕਿ ਪੰਜਾਬ 'ਚ ਹੜ੍ਹ ਆਏ ਨੇ ਔਰ ਹਰੇਕ ਪੰਜਾਬੀ ਨੇ, ਚਾਹੇ ਉਹ ਸਿੱਖ ਪੰਥ ਨਾਲ ਸੰਬੰਧ ਰੱਖਦਾ ਹੈ, ਚਾਹੇ ਉਹ ਹਿੰਦੂ ਭਾਈਚਾਰੇ ਤੋਂ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਈਸਾਈ ਹੈ, ਪੰਜਾਬੀਆਂ ਨੇ ਹਮੇਸ਼ਾ ਹੀ ਪੂਰੇ ਭਾਰਤ ਦੀਆਂ ਸਾਰੀਆਂ ਕੌਮਾਂ ਦਾ ਸਾਥ ਦਿੱਤਾ ਹੈ। ਤੇ ਅਸੀਂ ਲੁਧਿਆਣਾ ਜਾਮਾ ਮਸਜਿਦ ਤੋਂ ਐਲਾਨ ਕੀਤਾ ਸੀ ਕਿ ਮੁਸਲਮਾਨ ਭਾਈਚਾਰਾ ਜਿਹੜਾ ਦੇਸ਼ ਦਾ ਹੈ, ਉਹ ਪੰਜਾਬ ਦੇ ਵੱਲ ਆਪਣੀ ਮੁਹੱਬਤ ਦੇ ਕਦਮ ਵਧਾਵੇ। ਤੇ ਬੜੀ ਖੁਸ਼ੀ ਦੀ ਗੱਲ ਹੈ, ਮੈਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਸਾਰੇ ਮੁਸਲਮਾਨਾਂ ਦਾ ਕਿ ਹੁਣ ਤੱਕ 2000 ਤੋਂ ਵੱਧ ਮਸਜਿਦਾਂ ਦੇ ਪ੍ਰਧਾਨ, ਉਹਨਾਂ ਦੇ ਪ੍ਰਬੰਧਕ, ਉਹਨਾਂ ਦੇ ਇਮਾਮ ਪਿਛਲੇ 30 ਦਿਨਾਂ ਦੇ ਵਿੱਚ 3000 ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੈ ਕੇ ਉਹ ਪੰਜਾਬ ਆਏ ਨੇ ਔਰ ਹੜ੍ਹ ਪੀੜਤ ਇਲਾਕਿਆਂ 'ਚ ਸਾਰਿਆਂ 'ਚ ਸੇਵਾ ਜਿਹੜੀ ਉਹ ਅਜੇ ਵੀ ਚੱਲਦੀ ਪਈ। ਅਸੀਂ ਇਸ ਗੱਲ ਦੇ ਲਈ ਪਾਬੰਦ ਹਾਂ ਕਿ ਕੌਮ ਨੇ ਸਾਨੂੰ ਇਹਨਾਂ ਦਿਨਾਂ 'ਚ ਜੋ ਕੁਝ ਦਿੱਤਾ ਹੈ, ਚਾਹੇ ਉਹ ਜਿੰਸ ਸੀਗੀ ਜਾਂ ਸਾਡੇ ਟਰਸਟ ਨੂੰ ਦਿੱਤੀ ਗਈ ਮਦਦ ਸੀ, ਅਸੀਂ ਉਹਨੂੰ ਫੌਰੀ ਤੌਰ ਤੇ ਇਸ ਟ੍ਰੈਂਡ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਕਿ ਜਦ ਮਦਦ ਆਵੇ ਤੇ ਉਹਨੂੰ ਫੌਰੀ ਤੌਰ ਤੇ ਦੂਸਰੇ ਤੱਕ ਪਹੁੰਚਾਓ। ਤੇ ਇਸ ਲਈ ਅਸੀਂ ਇਸ ਨੂੰ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ, ਜਿਹੜੇ ਕਿ ਸਾਡੇ ਆਖਰੀ ਨਬੀ ਨੇ, ਉਹਨਾਂ ਨੇ ਸਾਨੂੰ ਹੁਕਮ ਦਿੱਤਾ ਹੈ ਕਿ ਜਦ ਕਿਸੇ ਦੀ ਮਦਦ ਕਰਨੀ ਹੈ, ਕਿਸੇ ਦੇ ਨਾਲ ਭਾਈਚਾਰਾ ਨਿਭਾਉਣਾ ਹੈ, ਫੌਰੀ ਤੌਰ ਤੇ ਜੋ ਤੁਹਾਡੇ ਕੋਲ ਆਏਗਾ ਉਹਨੂੰ ਵੰਡਣਾ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਸਾਰੇ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਇੱਕ ਵਾਰ ਫਿਰ ਇਕੱਠੇ ਹੋਏ ਹਾਂ। ਜਿੱਦਾਂ ਕਿ ਪੰਜਾਬ 'ਚ ਜਿਸ ਦਿਨ ਤੋਂ ਹੜ੍ਹ ਆਏ ਤੇ ਇਹ ਗੱਲ ਵਰਣਨਯੋਗ ਹੈ ਕਿ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਤੋਂ, ਜਿੱਥੋਂ ਕਦੀ ਅੰਗਰੇਜ਼ਾਂ ਦੇ ਖਿਲਾਫ ਐਲਾਨ ਕੀਤਾ ਗਿਆ ਕਿ ਸਾਰੇ ਧਰਮਾਂ ਦੇ ਲੋਕ ਮੁਸਲਮਾਨ ਉਹਨਾਂ ਨਾਲ ਮਿਲ ਕੇ ਆਜ਼ਾਦੀ ਦੀ ਲੜਾਈ ਲੜਨ, ਉੱਥੇ ਹੀ ਇਸ ਵਾਰੀ ਅਸੀਂ ਸਭ ਤੋਂ ਵੱਡਾ ਐਲਾਨ ਇਹ ਕੀਤਾ ਸੀ ਕਿ ਪੰਜਾਬ 'ਚ ਹੜ੍ਹ ਆਏ ਨੇ ਔਰ ਹਰੇਕ ਪੰਜਾਬੀ ਨੇ, ਚਾਹੇ ਉਹ ਸਿੱਖ ਪੰਥ ਨਾਲ ਸੰਬੰਧ ਰੱਖਦਾ ਹੈ, ਚਾਹੇ ਉਹ ਹਿੰਦੂ ਭਾਈਚਾਰੇ ਤੋਂ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਈਸਾਈ ਹੈ, ਪੰਜਾਬੀਆਂ ਨੇ ਹਮੇਸ਼ਾ ਹੀ ਪੂਰੇ ਭਾਰਤ ਦੀਆਂ ਸਾਰੀਆਂ ਕੌਮਾਂ ਦਾ ਸਾਥ ਦਿੱਤਾ ਹੈ। ਕਿਸੇ ਦੇ ਵੀ ਭੀੜ ਪਈ ਤੇ ਪੰਜਾਬੀ ਹਮੇਸ਼ਾ ਨਾਲ ਰਹੇ ਨੇ। ਤੇ ਅਸੀਂ ਲੁਧਿਆਣਾ ਜਾਮਾ ਮਸਜਿਦ ਤੋਂ ਐਲਾਨ ਕੀਤਾ ਸੀ ਕਿ ਮੁਸਲਮਾਨ ਭਾਈਚਾਰਾ ਜਿਹੜਾ ਦੇਸ਼ ਦਾ ਹੈ, ਉਹ ਪੰਜਾਬ ਦੇ ਵੱਲ ਆਪਣੀ ਮੁਹੱਬਤ ਦੇ ਕਦਮ ਵਧਾਵੇ। ਤੇ ਬੜੀ ਖੁਸ਼ੀ ਦੀ ਗੱਲ ਹੈ, ਮੈਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਸਾਰੇ ਮੁਸਲਮਾਨਾਂ ਦਾ ਕਿ ਹੁਣ ਤੱਕ 2000 ਤੋਂ ਵੱਧ ਮਸਜਿਦਾਂ ਦੇ ਪ੍ਰਧਾਨ, ਉਹਨਾਂ ਦੇ ਪ੍ਰਬੰਧਕ, ਉਹਨਾਂ ਦੇ ਇਮਾਮ ਪਿਛਲੇ 30 ਦਿਨਾਂ ਦੇ ਵਿੱਚ 3000 ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੈ ਕੇ ਉਹ ਪੰਜਾਬ ਆਏ ਨੇ ਔਰ ਹੜ੍ਹ ਪੀੜਤ ਇਲਾਕਿਆਂ 'ਚ ਸਾਰਿਆਂ 'ਚ ਸੇਵਾ ਜਿਹੜੀ ਉਹ ਅਜੇ ਵੀ ਚੱਲਦੀ ਪਈ। ਅਸੀਂ ਇਸ ਗੱਲ ਦੇ ਲਈ ਪਾਬੰਦ ਹਾਂ ਕਿ ਕੌਮ ਨੇ ਸਾਨੂੰ ਇਹਨਾਂ ਦਿਨਾਂ 'ਚ ਜੋ ਕੁਝ ਦਿੱਤਾ ਹੈ, ਚਾਹੇ ਉਹ ਜਿੰਸ ਸੀਗੀ ਜਾਂ ਸਾਡੇ ਟਰਸਟ ਨੂੰ ਦਿੱਤੀ ਗਈ ਮਦਦ ਸੀ, ਅਸੀਂ ਉਹਨੂੰ ਫੌਰੀ ਤੌਰ ਤੇ ਇਸ ਟ੍ਰੈਂਡ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਕਿ ਜਦ ਮਦਦ ਆਵੇ ਤੇ ਉਹਨੂੰ ਫੌਰੀ ਤੌਰ ਤੇ ਦੂਸਰੇ ਤੱਕ ਪਹੁੰਚਾਓ, ਨਾ ਕਿ ਤੁਸੀਂ ਮਦਦ ਆਪਣੇ ਕੋਲ ਰੱਖੋ ਤੇ ਸਰਵੇ ਦੇ ਨਾਮ ਤੇ ਬੜਾ ਲੰਮਾ ਸਮਾਂ ਗੁਜ਼ਾਰ ਦੋ ਔਰ ਉਹਦੇ ਬਾਅਦ ਜਿਹਨੂੰ ਮਦਦ ਦੀ ਜ਼ਰੂਰਤ ਹੋਵੇ ਉਹ ਅਗਲਾ ਉਸ ਗੱਲ ਤੋਂ ਵਾਂਝਾ ਰਹਿ ਜਾਵੇ, ਪਰੇਸ਼ਾਨ ਹੋ ਜਾਏ ਤੇ ਬਾਅਦ 'ਚ ਤੁਸੀਂ ਕਹੋ ਜੀ ਅਸੀਂ ਤਾਂ ਮਦਦ ਜਿਹੜੀ ਹੈ ਉਹ ਕਰਨੀ ਆ। ਤੇ ਇਸ ਲਈ ਅਸੀਂ ਇਸ ਨੂੰ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ, ਜਿਹੜੇ ਕਿ ਸਾਡੇ ਆਖਰੀ ਨਬੀ ਨੇ, ਉਹਨਾਂ ਨੇ ਸਾਨੂੰ ਹੁਕਮ ਦਿੱਤਾ ਹੈ ਕਿ ਜਦ ਕਿਸੇ ਦੀ ਮਦਦ ਕਰਨੀ ਹੈ, ਕਿਸੇ ਦੇ ਨਾਲ ਭਾਈਚਾਰਾ ਨਿਭਾਉਣਾ ਹੈ, ਫੌਰੀ ਤੌਰ ਤੇ ਜੋ ਤੁਹਾਡੇ ਕੋਲ ਆਏਗਾ ਉਹਨੂੰ ਵੰਡਣਾ। ਤੇ ਅਸੀਂ ਇਸ ਟ੍ਰੈਂਡ ਨੂੰ ਤਬਦੀਲ ਕੀਤਾ ਕਿ ਜਿਹੜੀ ਐਨਜੀਓਜ਼ ਜਾਂ ਅਲੱਗ-ਅਲੱਗ ਸੰਸਥਾਵਾਂ, ਚਾਹੇ ਉਹ ਸਾਡੀਆਂ ਹੀ ਕਿਉਂ ਨਾ ਹੋਣ, ਪੂਰੇ ਦੇਸ਼ 'ਚ, ਉਹਨਾਂ 'ਚ ਟ੍ਰੈਂਡ ਸੀ ਵੀ ਪਹਿਲਾਂ ਜਦ ਕੋਈ ਰਕਮ ਆਊਗੀ ਤੇ ਸਮਾਨ ਆਊਗਾ, 2-4 ਮਹੀਨੇ ਇੰਤਜ਼ਾਰ ਕਰਾਂਗੇ, ਦੇਖਾਂਗੇ, ਭਾਲਾਂਗੇ, ਵੰਡਾਂਗੇ। ਅਸੀਂ ਇਹ ਦੇਖਾਂਗੇ ਭਾਲਾਂਗੇ ਵਾਲੀ ਗੱਲ ਵਿੱਚੋਂ ਕੱਢ ਦਿੱਤੀ। ਅਸੀਂ ਕਿਹਾ ਵੀ ਇੱਧਰੋਂ ਆਵੇ ਤੇ ਦੂਜੇ ਪਾਸੇ ਉਹਨੂੰ ਨਾਲ ਦੀ ਨਾਲ ਪਹੁੰਚਾਓ। ਤੇ ਹੁਣ ਤੱਕ ਅਸੀਂ ਤਕਰੀਬਨ ਅੱਜ ਦੀ ਜਿਹੜੀ ਕਿਸ਼ਤ ਹੈ 50 ਲੱਖ ਰੁਪਏ ਦੀ ਮਿਲਾ ਕੇ 1 ਕਰੋੜ 30 ਲੱਖ ਰੁਪਈਆ ਜਿਹੜਾ ਹੈ ਉਹ ਉਹਨਾਂ ਪਰਿਵਾਰਾਂ ਨੂੰ ਦੇ ਚੁੱਕੇ ਹਾਂ ਜਿਨ੍ਹਾਂ ਦਾ ਮਕਾਨ ਜਾਂ ਕਮਰਾ ਜਾਂ ਘਰ ਦੀ ਕੋਈ ਦੀਵਾਰ ਜਿਹੜੀ ਹੈ ਉਹ ਹੜ੍ਹ ਦੇ ਵਿੱਚ ਰੁੜ੍ਹ ਗਈ ਹੈ। ਇਹ ਤੋਂ ਇਲਾਵਾ 20 ਲੱਖ ਤੋਂ ਜ਼ਿਆਦਾ ਅਸੀਂ ਦਵਾਈਆਂ ਤੇ ਔਰ 25 ਲੱਖ ਰੁਪਏ ਦੀ ਇੱਕ ਐਂਬੂਲੈਂਸ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਏਰੀਆ ਨੂੰ ਸਮਰਪਿਤ ਕੀਤੀ ਫੋਰਸ ਕੰਪਨੀ ਦੀ ਲੈ ਕੇ। ਉਹ ਤੋਂ ਇਲਾਵਾ ਵੱਡੀ ਸੇਵਾ ਜਿਹੜੀ ਅਸੀਂ ਪਿਛਲੇ 3 ਦਿਨ ਤੋਂ ਸ਼ੁਰੂ ਕੀਤੀ ਹੈ, ਉਹ ਤਕਰੀਬਨ ਉਹਦੇ ਤੇ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ 50 ਲੱਖ ਰੁਪਏ ਖਰਚ ਹੋਣੇ, ਜਿਹਦੇ 'ਚ ਅਸੀਂ ਕੈਟਲ ਫੀਡ ਜਿਹੜੀ ਹੈ, ਮੱਝਾਂ ਨੂੰ ਤੁਸੀਂ ਖੁਰਾਕ ਦਿੰਦੇ ਹੋ ਕਿ ਉਹਨਾਂ ਦਾ ਦੁੱਧ ਜਿਹੜਾ ਉਹ ਅੱਛਾ ਹੋ ਜਾਏ। ਕੱਲ੍ਹ ਹੀ ਪਹਿਲੀ ਕਿਸ਼ਤ ਦੇ ਵਿੱਚ ਸਾਡੇ ਵੱਲੋਂ 500 ਬੋਰੀਆਂ ਦੀ ਜਿਹੜੀ ਖੇਪ ਹੈ ਉਹ ਰਵਾਨਾ ਕੀਤੀ ਗਈ ਹੈ। ਤੇ ਇਸ ਲਈ ਅਸੀਂ ਇਸ ਕੋਸ਼ਿਸ਼ ਦੇ ਵਿੱਚ ਹਾਂ ਕਿ ਜਿਹੜੀ ਗੱਲ ਪਹਿਲੇ ਦਿਨ ਮੁਸਲਿਮ ਭਾਈਚਾਰੇ ਨੇ ਕਹੀ ਸੀ ਕਿ ਹੜ੍ਹ ਦਾ ਪਾਣੀ ਉਤਰਨ ਤੋਂ ਬਾਅਦ ਫਿਰ ਵਸੇਵੇ ਦੀ ਜਿਹੜੀ ਤਹਿਰੀਕ ਹੋਏਗੀ, ਅਸੀਂ ਉਹਦੇ ਵਿੱਚ ਜਿੱਥੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਜਿੱਥੇ ਵੱਡੀਆਂ ਵੱਡੀਆਂ ਅਕਾਲ ਤਖਤ ਸਾਹਿਬ ਦੇ ਬਹੁਤ ਵੱਡੀ ਸੰਸਥਾ ਵਿੱਚ ਕੰਮ ਕਰ ਰਹੀ ਹੈ, ਅਲੱਗ-ਅਲੱਗ ਸਿੱਖ ਐਨਜੀਓਜ਼, ਹਿੰਦੂ ਐਨਜੀਓਜ਼ ਕੰਮ ਕਰ ਰਹੀਆਂ, ਤੇ ਅਸੀਂ ਇਸ ਗੱਲ ਦੇ ਉੱਤੇ ਪਾਬੰਦ ਹਾਂ ਕਿ ਮੁਸਲਮਾਨ ਭਾਈਚਾਰਾ ਵੀ ਜਿਹੜਾ ਹੈ ਉਹ ਹੜ੍ਹ ਪੀੜਤ ਜਾਤੀ ਆਪਣੀ ਜ਼ਿੰਦਗੀ ਨੂੰ ਲੀਹੇ ਤੇ ਨਹੀਂ ਲੈ ਕੇ ਆਂਦੇ, ਉਸ ਵਕਤ ਤੱਕ ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ। ਤੇ ਇਸ ਲਈ ਇਹ ਆਖਰੀ ਮਰਹਲਾ ਜਿਹੜਾ ਚੱਲਦਾ ਪਿਆ ਫਿਰ ਵਸਾਵੇ ਦਾ, ਉਹਦੇ ਤਹਿਤ ਹੁਣ ਜਿਹੜੇ ਚੈੱਕ ਜਿਹੜੇ ਹੈ ਉਹ ਲੋਕਾਂ ਨੂੰ ਵੰਡੇ ਗਏ ਤਾਂ ਕਿ ਉਹ ਆਪਣੇ ਮਕਾਨ ਦੀ ਮੁਰੰਮਤ ਕਰਨ ਔਰ ਫਿਰ ਵਸਾਵੇ ਦੀ ਜਿਹੜੀ ਇਹ ਮੂਵਮੈਂਟ ਹੈ, ਇਹ ਜਿਹੜੀ ਹੈ ਪੂਰੀ ਹੋ ਸਕੇ। ਬਹੁਤ ਬਹੁਤ ਧੰਨਵਾਦ।